ਮੇਰਾ ਮਕਾਨ ਨਾ ਢਾਓ ਭਾਜੀ। ਮੈਨੂੰ ਕੀ ਪਤਾ ਸੀ ਮੇਰੇ ਨਾਲ ਇਸ ਤਰ੍ਹਾਂ ਹੋਣਾ ਵਾ, ਮੈਂ ਪਹਿਲਾਂ ਨਾ ਜਾਂਦੀ।
ਕਾਗਜ਼ ਵਿਖਾਇਓ, ਕਾਗਜ਼।
ਤੇ ਇਹ ਵੀ ਮੇਰੇ ਆਦਮੀ ਦਾ ਸਾਰਾ ਕੁਝ ਬਣਿਆ। ਆ ਵੇਖੋ ਮੇਰੀਆਂ ਕਾਪੀਆਂ, ਮੇਰੇ ਆਦਮੀ ਦੇ ਨਾਂ ਤੇ ਸਾਰਾ ਕੁਝ ਆ। ਆ ਵੇਖੋ ਦਲਾਲ ਨਾਲ ਸਾਰਾ ਕੁਝ, ਜਿੱਦ ਕੋਈ ਖਰੀਦੀ ਉਹ ਨਾਲ ਜੇ।
ਤੇ ਤੁਹਾਨੂੰ ਪਹਿਲਾਂ ਕੋਈ ਸੂਚਨਾ ਦਿੱਤੀ ਇਹਨਾਂ ਨੇ?
ਮੈਨੂੰ ਨਹੀਂ ਕੁਝ ਵੀ ਦਿੱਤਾ, ਜੇ ਦਿੱਤਾ ਹੁੰਦਾ ਮੈਂ ਭੱਜਦੀ ਨੱਠਦੀ ਨਾ, ਮੈਂ ਆਪਣੇ ਆਦਮੀ ਦੀ ਛੇਤੀ ਲੈ ਕੇ ਜਾਂਦੀ।
ਨਹੀਂ ਵੇਖੀ ਜਾਂਦੀ ਇਹ ਰੋਂਦੀ ਕੁਰਲਾਉਂਦੀ ਔਰਤ ਆਖਰ ਕਿਉਂ ਪਾ ਰਹੀ ਤਰਲੇ। ਧਿਆਨ ਦੇ ਨਾਲ ਵੇਖੋ ਇਸ ਵੀਡੀਓ ਨੂੰ। ਦਰਅਸਲ ਪੰਜਾਬ ਅੰਦਰ ਨਸ਼ਾ ਤਸਕਰਾਂ ਦੇ ਘਰ ਲਗਾਤਾਰ ਸਰਕਾਰ ਦੇ ਵੱਲੋਂ ਢਹਿ ਢੇਰੀ ਕੀਤੇ ਜਾ ਰਹੇ ਨੇ। ਤਸਵੀਰਾਂ ਹਰ ਰੋਜ਼ ਹੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਪਈਆਂ ਨੇ। ਇਸ ਸੰਬੰਧੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਪਈ ਹੈ, ਜਿਸ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਕਾਫੀ ਭਾਵੁਕ ਹੋ ਜਾਵੋਗੇ। ਇੱਕ ਔਰਤ ਜਿਹੜੀ ਛੋਟੀ ਜਿਹੀ ਬੱਚੀ ਦੇ ਨਾਲ ਰੋਂਦੀ ਕੁਰਲਾਉਂਦੀ ਆਖਦੀ ਪਈ ਹੈ ਕਿ ਮੇਰਾ ਘਰ ਨਾ ਤੋੜੋ, ਇਹ ਘਰ ਮੇਰੇ ਪਤੀ ਦੇ ਨਾਂ ਤੇ ਹੈ, ਮੇਰੀ ਸਭ ਨੂੰ ਬੇਨਤੀ ਹੈ ਕਿ ਮੇਰਾ ਘਰ ਨਾ ਤੋੜੋ, ਮੈਂ ਆਪਣੇ ਪੁੱਤਰ ਨੂੰ ਬੇਦਖਲ ਕਰ ਚੁੱਕੀ ਹਾਂ। ਦਰਅਸਲ ਇਸ ਦਾ ਪੁੱਤਰ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਤੇ ਪੁੱਤਰ ਦੀ ਸਜ਼ਾ ਇਸ ਪਰਿਵਾਰ ਦੇ ਘਰ ਨੂੰ ਢਾਹ ਕੇ ਦੇਣ ਦੀ ਕੋਸ਼ਿਸ਼ ਪ੍ਰਸ਼ਾਸਨ ਕਰਦਾ ਪਿਆ ਸੀ ਕਿ ਇਸੇ ਦੌਰਾਨ ਔਰਤ ਰੋਂਦੀ ਕੁਰਲਾਉਂਦੀ ਨਜ਼ਰ ਆਈ ਤੇ ਅੰਤ ਪ੍ਰਸ਼ਾਸਨ ਦੇ ਵੱਲੋਂ ਇਸ ਔਰਤ ਦਾ ਘਰ ਤੋੜ ਦਿੱਤਾ ਜਾਂਦਾ ਹੈ। ਇਹ ਔਰਤ ਅੰਤ ਤੱਕ ਤਰਲੇ ਪਾਉਂਦੀ ਹੈ ਕਿ ਇਹ ਘਰ ਉਸਦੇ ਪਤੀ ਦੇ ਨਾਂ ਤੇ ਹੈ ਤੇ ਉਸਨੇ ਆਪਣੇ ਪੁੱਤਰ ਨੂੰ ਬੇਦਖਲ ਕਰ ਦਿੱਤਾ ਹੋਇਆ ਹੈ। ਵੇਖੋ ਕਿੰਜ ਬਿਲਖਦੀ ਪਈ ਹੈ ਇਹ ਮਾਂ ਤੇ ਤਰਲੇ ਪਾਉਂਦੀ ਪਈ ਹੈ ਕਿ ਸਾਡਾ ਘਰ ਨਾ ਤੋੜੋ।
ਮੈਨੂੰ ਕੀ ਪਤਾ ਸੀ ਮੇਰੇ ਨਾਲ ਇਸ ਤਰ੍ਹਾਂ ਹੋਣਾ ਵਾ, ਮੈਂ ਪਹਿਲਾਂ ਨਾ ਜਾਂਦੀ।
ਕਾਗਜ਼ ਵਿਖਾਇਓ, ਕਾਗਜ਼।
ਤੇ ਇਹ ਵੀ ਮੇਰੇ ਆਦਮੀ ਦਾ ਸਾਰਾ ਕੁਝ ਬਣਿਆ।
ਕਾਗਜ਼ ਵਿਖਾਇਓ ਤੁਸੀਂ।
ਵੇਖੋ ਰੱਜ ਬੜੀ ਪੁੱਤ ਵਿਖਾਈ।
ਇਹ ਆਪ
ਫੜਨ। ਆ ਵੇਖੋ ਮੇਰੀਆਂ ਕਾਪੀਆਂ, ਮੇਰੇ ਆਦਮੀ ਦੇ ਨਾਂ ਤੇ ਸਾਰਾ ਕੁਝ ਆ। ਆ ਵੇਖੋ ਦਲਾਲ ਨਾਲ ਸਾਰਾ ਕੁਝ, ਜਿੱਦ ਕੋਈ ਖਰੀਦੀ ਉਹ ਨਾਲ ਜੇ।
ਇਹ ਜਗ੍ਹਾ ਤੁਹਾਡੇ ਆਪਣੇ ਨਾਂ ਤੇ?
ਇਹ ਜਗ੍ਹਾ ਮੇਰੇ ਆਦਮੀ ਦੇ ਨਾਂ ਤੇ, ਰੋਸ਼ਨ ਲਾਲ ਦੇ ਨਾਂ ਤੇ ਆ।
ਤੇ ਫਿਰ ਤਾਂ
ਰੋਸ਼ਨ ਲਾਲ ਕਾਰਪੋਰੇਸ਼ਨ ਦੇ ਵਿੱਚ ਮੁਲਾਜ਼ਮ ਸੀ।
ਤੇ ਤੁਹਾਡਾ ਮੁੰਡਾ ਕਿੱਥੇ ਜਿਹਦੇ ਨਾਂ ਤੇ?
ਤੇ ਪਤਾ ਮੈਂ ਬੜੇ ਚਿਰ ਤੱਕ ਘਰੋਂ ਕੱਢਿਆ ਜੀ ਉਹਨੂੰ।
ਬੇਦਖਲ ਕੀਤਾ ਹੈ ਕਿ ਵੈਸੇ ਘਰੋਂ ਕੱਢਿਆ?
ਮੈਂ ਬੜੇ ਤੱਕ, ਮੇਰੀ ਨੂੰਹ ਵੀ ਮੇਰੇ ਨਾਲ ਲੜਦੀ ਫਿਰਦੀ, ਮੈਂ ਘਰੋਂ ਕੱਢਤਾ ਉਹਨਾਂ ਨੂੰ।
ਤੇ ਤੁਹਾਨੂੰ ਪਹਿਲਾਂ ਕੋਈ ਸੂਚਨਾ ਦਿੱਤੀ ਇਹਨਾਂ ਨੇ?
ਮੈਨੂੰ ਨਹੀਂ ਕੁਝ ਵੀ ਦਿੱਤਾ, ਜੇ ਦਿੱਤਾ ਹੁੰਦਾ ਮੈਂ ਭੱਜਦੀ ਨੱਠਦੀ ਨਾ, ਮੈਂ ਆਪਣੇ ਆਦਮੀ ਦੀ ਛੇਤੀ ਲੈ ਕੇ ਜਾਂਦੀ।
ਮੇਰਾ ਮਕਾਨ ਨਾ ਢਾਓ ਭਾਜੀ। ਇਹਦਾ ਮੁੰਡੇ ਦਾ ਉਹਦੇ ਨਾਲ ਬਿੱਲੀ ਆ।
ਦਿੱਲੀ ਹੈ?
ਹਾਂ।
ਉਹ ਨਸ਼ਾ ਵੇਚਦਾ ਹੈ।
ਉਹ ਨਸ਼ਾ ਵੇਚਦਾ, ਪਰ ਬਾਕੀ ਅਸੀਂ ਘਰ ਨਹੀਂ ਉਹਨੂੰ ਰਹਿਣ ਦਿੰਦੇ।
ਤੇ ਉਹਦੇ ਪੈਸੇ ਜ਼ਿਆਦਾ ਬਣਾਈ ਕਿ ਤੁਹਾਡੇ ਆਪਣੇ ਪੈਸੇ?
ਜਾਇਦਾਦ ਮੇਰੇ ਆਦਮੀ ਦੀ ਬਣੀ ਹੋਈ ਹੈ। ਮੇਰੀਆਂ ਕਾਪੀਆਂ ਵੇਖੋ, ਮੈਂ ਲੋ ਉਤਲਾ 4,30,000 ਰੁਪਈਆ ਕਢਾ ਕੇ ਬਣਾਇਆ, ਥੱਲੜਾ ਮੇਰਾ 19 ਲੱਖ ਰੁਪਈਆ ਮਿਲਿਆ ਜਿੱਥੋਂ ਮੈਂ ਇਹ ਬਣਾਇਆ ਹੋਇਆ ਵਾ।
ਕਿੱਥੇ ਹੈਗਾ ਮੁੰਡਾ? ਉਹ ਮੁੰਡਾ ਕਿੱਥੇ ਤੁਹਾਡਾ?
ਮੈਨੂੰ ਨਹੀਂ ਪਤਾ ਕਿੱਥੇ ਹੈਗਾ, ਮੈਂ ਉਹਨੂੰ ਬੜੀ ਦੇਰ ਦਾ ਘਰੋਂ ਕੱਢਿਆ ਹੋਇਆ ਵਾ। ਇਹ ਤੁਸੀਂ ਗਵਾਹੀ ਇੱਥੋਂ ਗਵਾਹ ਲੈ ਸਕਦੇ ਜੇ ਮੇਰਾ ਮਕਾਨ ਨਾ ਢਾਓ, ਮੈਂ ਕਿੱਥੇ ਜਾਊਂਗੀ?
ਸਰਕਾਰ ਅੱਗੇ ਅਪੀਲ ਨਹੀਂ ਕੀਤੀ ਕਮਿਸ਼ਨਰ ਅੱਗੇ?
ਕੀਤੀ ਹੋਈ ਆ। ਵੇਖੋ, ਮੈਂ ਦਰਖਾਸ਼ਾਂ ਤੁਸੀਂ ਵੇਖਦੇ ਨਹੀਂ ਭਾਜੀ, ਤੁਸੀਂ ਮੈਨੂੰ ਇੱਧਰ ਆਰੇ ਲਾਏ ਜੇ, ਇੱਧਰ ਵੇਖੋ ਤੁਸੀਂ ਆ ਮੇਰੇ, ਪੜੋ ਤੇ ਸਹੀ, ਵੇਖੋ ਤੇ ਸਹੀ, ਵੇਖੋ ਤੇ ਸਹੀ, ਤੁਸੀਂ ਆ ਵੇਖਦੇ ਕਿਉਂ ਨਹੀਂ ਆ?